ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਪ੍ਰੀਤ ਸਿੰਘ ਜੀ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹਨਾਂ ਪਾਵਨ ਸਥਾਨਾਂ ਤੇ ਜਿੱਥੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਹਰ ਸਾਲ ਦੀ ਤਰ੍ਹਾਂ ਅੱਸੂ ਮਹੀਨੇ ਦੀ ਮੱਸਿਆ ਦੇ ਸੰਬੰਧ ਵਿੱਚ ਜੋ ਜੋੜ ਮੇਲਾ ਮਨਾਇਆ ਜਾਂਦਾ ਹੈ, ਬ੍ਰਹਮ ਗਿਆਨੀ ਭਾਈ ਲਾਲੂ ਜੀ ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਅਨੰਨ ਸੇਵਕ ਹੋਏ ਆ, ਮੰਜੀਦਾਰ ਨੇ, ਔਰ ਉਹਨਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਡੱਲੇ ਦੀ ਇਹ ਪਾਵਨ ਪਵਿੱਤਰ ਧਰਤੀ ਆ, ਨਜ਼ਦੀਕ ਸੁਲਤਾਨਪੁਰ ਲੋਧੀ, ਕਿਉਂਕਿ ਬੜੀਆਂ ਸੰਗਤਾਂ ਦਾ ਇਹ ਸਵਾਲ ਹੁੰਦਾ ਵੀ ਡੱਲਾ ਨਗਰ ਜਿਹੜਾ ਇਹ ਕਿੱਥੇ ਪੈਂਦਾ ਵਾ, ਬਹੁਤਿਆਂ ਨੂੰ ਇਹ ਪਤਾ ਨਹੀਂ ਆ। ਡਿਸਟ੍ਰਿਕਟ ਕਪੂਰਥਲਾ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਤਕਰੀਬਨ ਸੁਲਤਾਨਪੁਰ ਤੋਂ ਛੇ ਸੱਤ ਕਿਲੋਮੀਟਰ ਦੀ ਵਿੱਥ ਦੇ ਉੱਪਰ ਹੈਗਾ, ਲੋਹੀਆਂ ਤੋਂ ਮਲਸੀਆਂ ਰੋਡ ਤੇ। ਤੇ ਇਹ ਬਹੁਤ ਭਾਗਾਂ ਭਰੀ ਧਰਤੀ ਆ ਜਿੱਥੇ ਬਹੱਤਰ ਬ੍ਰਹਮ ਗਿਆਨੀ ਹੋਏ, ਡੱਲੇ ਵਾਸੀ ਸੰਗਤ ਭਾਰੀ, ਇਹ ਭਾਈ ਗੁਰਦਾਸ ਜੀ ਨੇ ਸ਼ਬਦ ਕਹਿ ਕੇ ਇਸ ਡੱਲੇ ਨਗਰ ਨੂੰ ਵਡਿਆਇਆ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹਨਾਂ ਪਾਵਨ ਅਸਥਾਨਾਂ ਤੇ ਪ੍ਰਕਾਸ਼ ਅਸਥਾਨ ਭਾਈ ਲਾਲੂ ਜੀ, ਦੂਸਰਾ ਅਸਥਾਨ ਗੁਰਦੁਆਰਾ ਬੌਲੀ ਸਾਹਿਬ ਡੱਲਾ ਸਾਹਿਬ, ਤੀਸਰਾ ਅਸਥਾਨ ਗੁਰਦੁਆਰਾ ਮਾਤਾ ਦਮੋਦਰੀ ਜੀ, ਤਿੰਨਾਂ ਅਸਥਾਨਾਂ ਤੇ ਹੀ ਅਠਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਵੀਹ ਤਰੀਕ ਨੂੰ ਉਹਨਾਂ ਰੱਖੇ ਹੋਏ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪੈਣੇ ਆ ਔਰ ਨਾਲ ਹੀ ਸੁੰਦਰ ਦੀਵਾਨ ਆਰੰਭ ਹੋ ਜਾਣੇ ਆ। ਨਗਰ ਕੀਰਤਨ ਵੀ ਵੀਹ ਤਰੀਕ ਨੂੰ ਕੱਢਿਆ ਜਾਵੇਗਾ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਵਿੱਚ। ਔਰ ਇਹ ਨਗਰ ਕੀਰਤਨ ਸਮੁੱਚੇ ਨਗਰ ਡੱਲੇ ਦੀ ਪਰਿਕਰਮਾ ਕਰਦਿਆਂ ਗੁਰਦੁਆਰਾ ਬੌਲੀ ਸਾਹਿਬ ਜੀ ਤੋਂ ਹੁੰਦਾ ਹੋਇਆ ਇਹਨਾਂ ਪਾਵਨ ਅਸਥਾਨਾਂ ਪ੍ਰਕਾਸ਼ ਅਸਥਾਨ ਭਾਈ ਲਾਲੂ ਜੀ ਇੱਥੇ ਸਮਾਪਤ ਹੋਵੇਗਾ। ਔਰ ਲੰਮੇ ਸਮੇਂ ਤੋਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋਈਆਂ ਨੇ। ਇਹ ਤਈਆ ਤਾਪ ਪਾਵਨ ਅਸਥਾਨ ਗੁਰਦੁਆਰਾ ਪ੍ਰਕਾਸ਼ ਅਸਥਾਨ ਦੇ ਵਿੱਚ ਬਣਿਆ, ਜਿਹੜੀ ਕੋਠੜੀ ਬਹੁਤ ਸੰਗਤਾਂ ਦੀ ਮਾਨਤਾ ਵਾ ਜੀ, ਇੱਥੇ ਲੈ ਕੇ ਦੂਰਾਂ ਦੁਰਾਡਿਆਂ ਤੋਂ ਸੰਗਤਾਂ ਪਹੁੰਚਦੀਆਂ। ਤਕਰੀਬਨ ਨੌ ਦਸ ਸਾਲ ਮੈਨੂੰ ਇੱਥੇ ਡਿਊਟੀ ਕਰਦਿਆਂ ਨੂੰ ਹੋ ਗਿਆ ਜੀ। ਔਰ ਸੰਗਤਾਂ ਜਿਹੜੀਆਂ ਮਾਝੇ, ਮਾਲਵੇ, ਦੁਆਬੇ ਦੇ ਵਿੱਚੋਂ ਹੁੰਮ ਹੁਮਾ ਕੇ ਪਹੁੰਚਦੀਆਂ, ਦਿੱਲੀ ਤੋਂ ਦਿੱਲੀ ਤੋਂ ਜਾਂ ਹੋਰ ਬਾਹਰਲੀਆਂ ਸਟੇਟਾਂ ਤੋਂ, ਕਿਉਂਕਿ ਭਾਈ ਲਾਲੂ ਜੀ ਬ੍ਰਹਮ ਗਿਆਨੀ ਔਰ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈਗਾ। ਮੈਂ ਵਿਦੇਸ਼ਾਂ ਦੇ ਵਿੱਚ ਵੀ ਪਿੱਛੇ ਜਾ ਕੇ ਆਇਆ ਵਾਂ ਤੇ ਭਾਈ ਲਾਲੂ ਜੀ ਦੀ ਕਮਾਈ ਨੂੰ ਹਰ ਕੋਈ ਮੰਨਦਾ ਵੀ ਉਹਨਾਂ ਦੀ ਕਮਾਈ ਹੈਗੀ ਹੈ ਜੀ। ਔਰ ਡੱਲੇ ਨਗਰ ਨੂੰ ਭਾਈ ਲਾਲੂ ਜੀ ਨੇ ਵਡਿਆਇਆ, ਭਾਈ ਪਾਰੋ ਜੀ ਨੇ ਵਡਿਆਇਆ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਵਿਆਹੁਣ ਵਾਸਤੇ ਆਏ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪਹੁੰਚੇ ਔਰ ਇਹ ਅੱਜ ਵੀ ਕੋਠੜੀ ਉਸੇ ਤਰ੍ਹਾਂ ਬਣੀ ਹੋਈ ਆ।
ਤੇ ਤਕਰੀਬਨ ਪੰਦਰਾਂ ਦਿਨ ਪਹਿਲਾਂ, ਕਿਉਂਕਿ ਮੱਸਿਆ ਤੇ ਅੱਸੂ ਦੇ ਪਾਵਨ ਜੋੜ ਮੇਲਾ ਮਨਾਇਆ ਜਾਂਦਾ ਤੇ ਜਿਹੜੀ ਇਹਦੋਂ ਪਹਿਲਾਂ ਪੂਰਨਮਾਸ਼ੀ ਆਉਂਦੀ ਆ, ਉਦੋਂ ਫਿਰ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਇਹਦਾ ਬੂਹਾ ਖੋਲ੍ਹ ਦਿੰਦੀਆਂ। ਬਾਕੀ ਸਾਰਾ ਸਾਲ ਜਿਹੜਾ ਉਹ ਬੂਹਾ ਬੰਦ ਰਹਿੰਦਾ ਵਾ। ਔਰ ਇਸ ਵਾਰ ਵਿਸ਼ੇਸ਼ ਉਪਰਾਲਾ ਵੀ ਕੀਤਾ ਜਾ ਰਿਹਾ ਕਿ ਜਿਹੜੀ ਕੋਠੜੀ ਆ, ਇਹਨਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਜਾਵੇ, ਕਿਉਂਕਿ ਸਿੱਖ ਅੰਧ ਵਿਸ਼ਵਾਸੀ ਨਹੀਂ ਹੈਗਾ, ਕਰਮਕਾਂਡੀ ਨਹੀਂ ਹੈਗਾ ਕੋਈ। ਚਲੋ ਇਮਾਰਤਾਂ ਬਣੀਆਂ ਨੇ, ਆਪਾਂ ਇਕੱਲੇ ਇਮਾਰਤਾਂ ਦੇ ਪੁਜਾਰੀ ਨਹੀਂ ਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਉੱਨੀ ਤਰੀਕ ਨੂੰ, ਇੱਕੀ ਤਰੀਕ ਨੂੰ ਜਿੱਦਣ ਮੱਸਿਆ ਵਾ, ਉਸ ਦਿਨ ਫਿਰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਨਾਲ ਦੀ ਨਾਲ ਸੁੰਦਰ ਦੀਵਾਨ ਜਿਹੜੇ ਉਹ ਚੱਲਣੇ ਆ ਔਰ ਬੇਅੰਤ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੇ ਸਾਰੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਖ-ਵੱਖ ਸਥਾਨਾਂ ਤੇ, ਵੱਖ-ਵੱਖ ਨਗਰਾਂ ਦੇ ਵਿੱਚ, ਸਟੇਟਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਅਠਾਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਇਹਨਾਂ ਪਾਵਨ ਅਸਥਾਨਾਂ ਦੇ ਵਿੱਚ ਤਨ ਮਨ ਧਨ ਕਰਕੇ ਪਹੁੰਚੋ, ਆਪਣੀਆਂ ਸੇਵਾਵਾਂ ਕਰੋ, ਗੁਰੂ ਘਰ ਦੀਆਂ ਰੌਣਕਾਂ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ ਡੱਲੇ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਤੇ ਮੈਨੂੰ ਮੁੱਖ ਸੇਵਾਦਾਰ ਵਜੋਂ ਇੱਥੇ ਸੇਵਾ ਮਿਲੀ ਹੋਈ ਹੈ। ਸਾਡੇ ਹਰ ਸਾਲ ਦੀ ਤਰ੍ਹਾਂ ਅੱਸੂ ਮਹੀਨੇ ਦੀ ਮੱਸਿਆ ਦਾ ਜੋੜ ਮੇਲਾ ਪਰਮਹੰਸ ਭਾਈ ਪਾਰੋ ਜੀ ਅਤੇ ਗੁਰੂ ਅਮਰਦਾਸ ਜੀ ਦੇ ਚਰਨ ਸੇਵਕ ਭਾਈ ਲਾਲੂ ਜੀ ਦੀ ਯਾਦ ਦੇ ਵਿੱਚ ਡੱਲਾ ਨਗਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸ਼੍ਰੀ ਅਖੰਡ ਪਾਠ ਸਾਹਿਬ ਅਠਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਆਰੰਭ ਹੋਣਗੇ। ਤਿੰਨਾਂ ਦੇ ਭੋਗ ਵੀਹ ਤਰੀਕ ਨੂੰ ਸਵੇਰੇ ਦਸ ਵਜੇ ਪਾਏ ਜਾਣਗੇ। ਉਪਰੰਤ ਨਗਰ ਕੀਰਤਨ ਦੁਪਹਿਰ ਬਾਰਾਂ ਵਜੇ ਸ਼ੁਰੂ ਹੋਵੇਗਾ ਅਤੇ ਉਸ ਤੋਂ ਬਾਅਦ ਧਾਰਮਿਕ ਦੀਵਾਨ ਵੀਹ ਤਰੀਕ ਦੀ ਸ਼ਾਮ ਤੋਂ ਲੈ ਕੇ ਇੱਕੀ ਤਰੀਕ ਦੀ ਸ਼ਾਮ ਚਾਰ ਵਜੇ ਤੱਕ ਚੱਲਣਗੇ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਇਸ ਗੁਰੂ ਘਰ ਦੇ ਦਰਸ਼ਨ ਪ੍ਰਾ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੇ ਅਤੇ ਵੱਧ ਤੋਂ ਵੱਧ ਸੰਗਤ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰੇ।